ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਕਿਸੇ ਦੇ ਭੋਗ 'ਤੇ ਜੀ, ਤੇ ਬਹੁਤ ਦੁਖਦਾਇਕ ਹੈ ਜੀ ਖਬਰ ਇਹ ਸਾਡੇ ਲਈ, ਸਾਡੇ ਰਿਸ਼ਤੇਦਾਰਾਂ ਲਈ, ਸਾਰਿਆਂ ਲਈ ਬਹੁਤ ਜ਼ਿਆਦਾ ਦੁਖਦਾਇਕ ਖਬਰ ਹੈ ਜੀ। ਮੇਰੇ ਜੀਜਾ ਜੀ ਦੇ ਛੋਟੇ ਬ੍ਰਦਰ ਦੀ ਡੈਥ ਹੋ ਗਈ ਜੀ। ਉਹ ਪਰਿਵਾਰ ਦੇ ਵਿੱਚ ਸਾਰਿਆਂ ਤੋਂ ਛੋਟੇ ਸੀਗੇ ਜੀ। ਉਹਨਾਂ ਦਾ ਜਾਣਾ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਜੀ, ਕਿਉਂਕਿ ਸਾਰਿਆਂ ਤੋਂ ਛੋਟੇ ਹੋਣ ਦੇ ਨਾਲ ਨਾਲ ਉਹ ਇੱਕ ਛੋਟੇ ਛੋਟੇ ਬੱਚਿਆਂ ਦੇ ਫਾਦਰ ਸੀਗੇ ਜੀ, ਤੇ ਛੋਟਾ ਜਿਹਾ ਬੇਟਾ ਹੈ ਜੀ ਉਹਨਾਂ ਦਾ, ਛੋਟਾ ਵਾਲਾ ਬੇਟਾ। ਤੇ ਬਹੁਤ ਦੁਖਦਾਇਕ ਲੱਗਿਆ ਜੀ। ਪਰਮਾਤਮਾ ਐਦਾਂ ਦੀ ਉਮਰ ਕਿਸੇ ਨੂੰ ਨਾ ਬਖਸ਼ੇ ਜੀ, ਐਦਾਂ ਦੀ ਮੌਤ ਕਿਸੇ ਦੀ ਵੀ ਨਾ ਹੋਵੇ। ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਜੀ, ਕੁਦਰਤੀ ਪਰਮਾਤਮਾ ਦਾ ਬਸ ਜੋ ਵੀ ਭਾਣਾ ਹੋਇਆ, ਉਹ ਅਸੀਂ ਐਕਸਪਲੇਨ ਹੀ ਨਹੀਂ ਕਰ ਸਕਦੇ ਜੀ। ਬਹੁਤ ਬੁਰਾ ਲੱਗਿਆ, ਬਹੁਤ ਖਰਾਬ ਲੱਗਿਆ ਜੀ। ਤੇ ਪਿਛਲੇ ਦਿਨੀ ਇਹ 12 ਤਰੀਕ ਨੂੰ ਐਕਸੀਡੈਂਟ ਹੋਇਆ ਸੀਗਾ ਤੇ ਔਨ the spot ਹੀ ਉਹਨਾਂ ਦੀ ਡੈਥ ਹੋ ਗਈ ਸੀਗੀ। ਉਹ ਅਸੀਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਨਹੀਂ ਕਰ ਸਕਦੇ ਜੀ, ਜਿਸ ਹਿਸਾਬ ਨਾਲ ਉਹਨਾਂ ਦੀ ਮੌਤ ਹੋਈ ਹੈ ਜੀ। ਤੇ ਮੇਰੇ ਭਾਜੀ ਦੇ ਉਹ ਬ੍ਰਦਰ ਸੀਗੇ ਜੀ, ਛੋਟੇ ਵਾਲੇ ਭਰਾ ਸੀਗੇ ਜੀ। ਬਹੁਤ ਖਰਾਬ ਲੱਗਿਆ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ, ਤੰਦਰੁਸਤ ਰੱਖੇ ਉਹਨਾਂ ਦੇ ਪਰਿਵਾਰ ਨੂੰ ਜੀ, ਉਹਦੇ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਦੀ ਵਾਈਫ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਸਬਰ ਬਖਸ਼ੇ, ਸੁਮੱਤ ਬਖਸ਼ੇ ਬਾਬਾ ਜੀ, ਉਹਨਾਂ ਨੂੰ ਤੰਦਰੁਸਤ ਰੱਖੇ। ਤੇ ਜੋ ਉਹ ਗਏ ਨੇ ਜੀ, ਜਿਸ ਹਿਸਾਬ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ, ਜੋ ਵੀ ਬਸ ਮੈਂ ਉਸ ਚੀਜ਼ ਨੂੰ ਐਕਸਪਲੇਨ ਹੀ ਨਹੀਂ ਕਰ ਸਕਦੇ ਜੀ ਅਸੀਂ। ਤੇ ਮੇਰੇ ਲਈ ਬਹੁਤ ਜ਼ਿਆਦਾ ਦੁਖਦਾਇਕ ਇਸ ਕਰਕੇ ਹੈ ਜੀ, ਕਿਉਂਕਿ ਮੈਂ ਉਹਨਾਂ ਦੀਆਂ ਅਸੀਂ ਖੁਸ਼ੀਆਂ ਪਾਉਣਾ ਚਾਹੁੰਦੇ ਸੀਗੇ। ਮੈਨੂੰ ਪਤਾ ਹੀ ਨਹੀਂ ਸੀ ਮੈਂ ਉਹਨਾਂ ਦੀਆਂ ਇਹੋ ਜਿਹੀਆਂ ਵੀ ਵੀਡੀਓਜ਼ ਪਾਵਾਂਗੀ, ਕਦੇ ਸੋਚਿਆ ਵੀ ਨਹੀਂ ਸੀ। ਤੇ ਬਹੁਤ ਖਰਾਬ ਲੱਗਿਆ ਜੀ। ਤੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਮੇਰੇ ਕੋਲ ਕੋਈ ਸ਼ਬਦ ਨਹੀਂ ਜੀ ਉਹਨਾਂ ਵਾਸਤੇ, ਤੇ ਮੈਂ ਨਾ ਕਹਿਣਾ ਚਾਹੁੰਦੀ ਹਾਂ ਜੀ। ਤੇ ਬਾਬਾ ਜੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਉਹਦੇ ਬੱਚਿਆਂ ਦੇ ਸਿਰ 'ਤੇ ਇੰਨਾ ਕੁ ਮਿਹਰ ਭਰਿਆ ਹੱਥ ਬਖਸ਼ੇ ਕਿ ਜੋ ਉਹ ਇੰਨੀ ਕੁ ਉਮਰ ਦੇ ਵਿੱਚ ਗਏ ਨੇ, ਜੋ ਉਹਨਾਂ ਦੀਆਂ ਕਮੀਆਂ ਏ, ਜੋ ਉਹਨਾਂ ਦੀਆਂ, ਉਹ ਉਹਨਾਂ ਦੇ ਬੱਚੇ ਪੂਰੇ ਕਰਨ ਜੀ। ਉਹਨਾਂ ਦੇ ਬੱਚਿਆਂ ਨੂੰ ਪਰਮਾਤਮਾ ਇੰਨੀ ਕੁ ਤਰੱਕੀ ਬਖਸ਼ੇ ਕਿ ਵੀ ਉਹ ਆਪਣੀਆਂ ਸਾਰੀਆਂ ਚੀਜ਼ਾਂ ਜੋ ਉਹਦੇ ਫਾਦਰ ਸਾਹਿਬ ਦੇ ਨੇ ਪੂਰੀਆਂ ਕਰਨੀਆਂ ਸੀਗੀਆਂ, ਉਹ ਉਹਨਾਂ ਦੀਆਂ ਖੁਦ ਕੁਦਰਤੀ ਪਰਮਾਤਮਾ ਕਰੇ ਜੀ, ਪੂਰੀ ਕੁਦਰਤ ਕਰੇ ਉਹਨਾਂ ਦੀਆਂ ਚੀਜ਼ਾਂ ਪੂਰੀਆਂ। ਬਹੁਤ ਖਰਾਬ ਹੈ ਜੀ ਇਹ ਮਾਹੌਲ। ਤੇ ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੱਲੇ ਜੀ। ਤੇ ਉਸ ਤੋਂ ਬਾਅਦ ਉਹਨਾਂ ਦਾ ਹੁਕਮਨਾਮਾ ਹੈ ਜੀ। ਜਾਂਦੇ ਜਾਂਦੇ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਜੀ।
ਸੁਖ ਸਨੇਹੁ ਹਰ ਕਾ ਨਹੀਂ ਜਾ ਕੈ ਕੰਚਨ ਮਤੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਸੁਖ ਸਨੇਹੁ ਹਰ ਕੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਹਰ ਕਰ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗਤ ਰਹੇ ਨਿਰਾਸਾ। ਕਾਮ ਕ੍ਰੋਧ ਜੈ ਬਸ ਲਾਇ ਨਾ, ਤੇ ਕਟ ਬ੍ਰਹਮਾ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸਗ ਪਾਨੀ। ਗੁਰ ਕਿਰਪਾ ਜੇ ਨਰ ਕੋ ਕੀਨੀ, ਤਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਨੀ ਸਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।